Down the barrel, waiting for.
So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਜਾਣਾ ਹੈ ਆਪਾਂ ਨੇ ਗੋਬਿੰਦ ਘਾਟ ਤੋਂ Hemkundsahib. ਰਾਸਤੇ ਵਿੱਚ ਕੀ ਪਰੇਸ਼ਾਨੀਆਂ ਆਉਂਦੀਆਂ ਨੇ ਤਾਂ ਗਾਇਜ਼ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ ਗਾਇਜ਼। ਫਾਈਨਲੀ ਜਿੰਨੇ ਬਾਕੀ ਯਾਤਰੀ ਆਏ ਨੇ, ਬਾਕੀ ਸਾਰੇ ਜਾਣ ਲੱਗ ਰਹੇ ਨੇ, ਆਪਾਂ ਵੀ ਇਹਨਾਂ ਨਾਲ ਹੀ ਜਾਣਾ ਹੈਗਾ। ਕਰਾ ਲਈਆਂ ਦੋ ਪਲੇਟਾਂ ਤਿਆਰ, ਥੋੜੀ ਜਿਹੀ ਐਨਰਜੀ ਲੈਣਗੇ। ਚਲੋ ਜੀ, ਇੱਕ ਮਿੰਟ ਰੱਖ ਲਓ, ਰੱਖ ਲਓ। ਸਹੀ ਆ ਰਹੀ ਹੈ? ਖਾ ਕੇ ਦੇਖੀਏ ਕਿਵੇਂ ਦੀ ਬਣੀ ਆ।
ਕਰੋ ਚੈੱਕ।
ਸਹੀ ਆ। ਥੋੜਾ ਚਮਚਾ ਛੋਟਾ, ਬਾਕੀ ਤਾਂ ਠੀਕ ਆ।
ਰੋਕਦਾ।
ਕੀ ਕਰ ਲਈਏ। ਖਾਂਦੇ ਖਾਂਦੇ, ਗੱਲਾਂ ਕਰਦੇ ਕਰਦੇ, ਜਦੋਂ ਆਪਾਂ ਔਖੇ ਜਿਹੇ ਰਸਤੇ ਉੱਤੇ ਜਾ ਰਹੇ ਹੋਈਏ ਤੇ ਨਾਲ ਕੁਝ ਖਾਣ ਨੂੰ ਹੋਵੇ, ਫਿਰ ਥੋੜਾ ਜਿਹਾ ਵਧੀਆ ਲੱਗਦਾ। ਅੱਜ ਆਪਾਂ ਨੂੰ ਘੋੜੇ ਜਿਹੇ ਨਹੀਂ ਮਿਲ ਰਹੇ ਹਨਾ,
ਘੱਟ ਆ, ਲੈ ਕੇ ਚਲੇ ਗਏ ਆ ਸੰਗਤ ਆਪਣੀ।
ਘੱਟ ਨੇ ਅੱਜ। ਹਾਂ ਹਾਂ, ਜਾਂ ਲੈ ਕੇ ਚਲੇ ਗਏ ਹੁਣੇ। ਉੱਦਾਂ ਦੇਖਣ ਨੂੰ ਬਹੁਤ ਮਿਲਦੇ ਹੁੰਦੇ ਨੇ ਇੱਧਰ ਨੂੰ ਵੀ ਆ ਰਹੇ ਨੇ, ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਹੋ ਸਕਦਾ ਇਹ ਤੋਂ ਅੱਗੇ ਜਾਂਦੇ ਹੋਣ। ਹਾਂ, ਇਹ ਤੋਂ ਅੱਗੇ ਜਾਂਦੇ ਹੋਣੇ ਹਨਾ। ਹੈ
ਕਾਫੀ ਟਾਈਮ ਬਾਅਦ ਮਿਲੀਆਂ ਸਾਨੂੰ ਸੰਗਤ ਨੂੰ ਵਾਪਸ ਲੈ ਕੇ ਜਾ ਰਹੀਆਂ।
ਹਾਂ।
10 ਵਜੇ ਜਾਂਦੇ।
ਤਾਂ ਮਿੱਤਰੋ, ਇਹ ਜਿੰਨਾ ਵੀ ਰਾਸਤਾ ਨਾ 12-13 ਕਿਲੋਮੀਟਰ ਦਾ, ਇਹ ਸਾਰਾ ਸਾਨੇ ਬਿਨਾਂ ਰੁਕੇ, ਜਿਵੇਂ ਕਿ ਆਮ ਸਾਰੇ ਲੋਕ ਦਮ ਲੈਣ ਲਈ 1-2 ਮਿੰਟ ਲਈ ਬਹਿ ਜਾਂਦੇ ਨੇ, ਅਸੀਂ ਨੇ ਬਹਿਣਾ ਨਹੀਂ ਹੈਗਾ। ਸਾਰਾ ਰਾਸਤਾ ਬਿਨਾਂ ਰੁਕੇ ਤੈਅ ਕਰਨਾ ਹੈ।
ਠੀਕ ਆ।
ਤੇ ਇਹ ਸਾਡਾ ਟੀਚਾ ਹੈ ਵੀ ਸਾਨੇ ਬਿਨਾਂ ਰੁਕੇ ਕਰਨਾ ਹੀ ਕਰਨਾ ਹੈ।
ਐ ਬਲੌਗਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਕੀ ਹੁਣ 2.5 ਘੰਟੇ ਹੋ ਗਏ ਚੱਲਿਆਂ ਨੂੰ ਲਗਾਤਾਰ।
ਤਾਂ ਫਾਈਨਲੀ ਅੱਜ ਅਸੀਂ ਚੱਲੇ ਸੀਗੇ 2 ਵਜੇ, ਤਾਂ ਹੁਣ ਵੱਜ ਰਹੇ ਨੇਗੇ ਤਕਰੀਬਨ, ਟਾਈਮ ਕਿੰਨਾ ਰਹਿਣਾ?
ਟਾਈਮ ਹੋ ਗਿਆ 4:30, 2.5 ਘੰਟੇ ਹੋ ਚੱਲੇ ਆ।
ਹਾਂ, 4:30। ਹਾਂ, ਤਕਰੀਬਨ ਸਾਨੂੰ 2.5 ਘੰਟੇ ਹੋ ਗਏ ਲਗਾਤਾਰ ਚੱਲਦਿਆਂ ਨੂੰ,
ਬਾਕੀ ਬਾਬੇ ਨੇ ਕਿਰਪਾ ਕੀਤੀ ਤੇ ਅਸੀਂ ਪੂਰਾ ਜਿਹੜਾ ਸਫ਼ਰ ਆ ਬਿਨਾਂ ਰੁਕੇ ਕਰਾਂਗੇ ਕੰਪਲੀਟ।
ਬਿਨਾਂ ਰੁਕੇ ਕਰਾਂਗੇ। ਹਾਂ, ਬਾਕੀ ਸਾਡੀ ਕੋਸ਼ਿਸ਼ ਹੈ ਵੀ ਸਾਨੇ ਸਾਰਾ ਸਫ਼ਰ ਬਿਨਾਂ ਰੁਕੇ ਕਰਨਾ ਹੈ।
ਬਾਕੀ ਕੋਸ਼ਿਸ਼ ਜਾਰੀ ਸਾਡੀ ਹੌਲੀ ਹੌਲੀ।
ਰਾਸਤੇ ਦੇ ਵਿੱਚ ਇੱਕ ਵਾਰੀ ਵੀ ਨਹੀਂ ਖੜਨਾ ਕਿਤੇ।
ਛੋਟੇ ਛੋਟੇ ਕਦਮਾਂ ਦੇ ਨਾਲ ਹੌਲੀ ਹੌਲੀ ਮੰਜ਼ਿਲ ਵੱਲ ਜਾਈ ਜਾ ਰਹੇ। ਬਾਕੀ ਥੋੜ੍ਹਾ ਥੋੜ੍ਹਾ ਸਾਹ ਫੁੱਲ ਜਾਂਦਾ, ਹੋਰ ਕੋਈ ਪ੍ਰੋਬਲਮ ਨਹੀਂ। ਬਿਨਾਂ ਰੁਕੇ ਸਾਰਾ ਸਫ਼ਰ ਤੈਅ ਕਰਨਾ ਸਾਨੇ 13 ਕਿਲੋਮੀਟਰ ਦਾ। ਤਕਰੀਬਨ 2 ਘੰਟੇ 2.5 ਘੰਟੇ ਹੋ ਗਏ। 2 ਵਜੇ ਚੱਲੇ ਸੀ, 4:30 ਹੋ ਗਏ ਹੋਣੇ ਮੈਨੂੰ ਲੱਗਦਾ, 4:30 ਹੋ ਗਏ।
4:30।
ਤੇ ਫਾਈਨਲੀ ਹਜੇ ਵੀ ਅਸੀਂ ਦੋਨੋਂ ਭਰਾ ਚੱਲ ਰਹੇ ਹਾਂ ਲਗਾਤਾਰ। ਅਸੀਂ ਦੇਖ ਰਹੇ ਹਾਂਗੇ ਬਾਕੀ ਜਿੰਨੇ ਵੀ ਲੋਕ ਨੇ, ਸੰਗਤ ਹੈਗੀ, ਸਾਰੇ ਰੁਕ ਰੁਕ ਕੇ ਆ ਰਹੀ ਹੈ, ਪਰ ਅਸੀਂ ਬਿਨਾਂ ਰੁਕੇ ਜਾ ਰਹੇ ਹਾਂਗੇ। ਸਾਡਾ ਟੀਚਾ ਇਹ, ਅਸੀਂ ਨੇ ਰੁਕਣਾ ਨਹੀਂ ਹੈਗਾ, ਲਗਾਤਾਰ ਚੱਲਦੇ ਰਹਿਣਾ। ਲਖਵਿੰਦਰ ਬਾਈ ਜਦ ਨਾਲ ਹੋਣ ਤੇ ਬੰਦਾ ਕਿਵੇਂ ਰੁਕ ਸਕਦਾ ਹੈ?
ਸਹੀ ਗੱਲ ਆ ਬਾਈ, ਜਦੋਂ ਨਾਲ ਆ ਫਿਰ ਅਸੀਂ ਚੱਲੀ ਜਾਣਾ ਬਸ ਅੱਜ।
ਫਿਰ ਚੱਲੀ ਜਾਣਾ। ਮੈਂ ਮੰਨ ਕੇ ਚੱਲੋ ਅਸੀਂ ਨੇ ਪਾਣੀ ਵੀ ਪੀਣਾ ਨਾ ਤਾਂ ਵੀ ਨਹੀਂ ਰੁਕਦੇ, ਚੱਲਦੇ ਚੱਲਦੇ ਪਾਣੀ ਪੀਣਾ, ਖੜ ਕੇ ਨਹੀਂ।
ਚੱਲਦੇ ਚੱਲਦੇ ਪੀਣਾ, ਜੇ ਕੁਛ ਖਾਣਾ ਤਾਂ ਵੀ ਚੱਲਦੇ ਚੱਲਦੇ।
ਹਾਂ, ਜੇ ਖਾਣਾ ਤਾਂ ਵੀ ਚੱਲਦੇ ਚੱਲਦੇ। ਪਿੱਛੇ ਸਾਨੇ ਜਿਹੜੇ ਦਾਲ ਚਨੇ ਲਏ ਸੀ ਉਹ ਅਸੀਂ ਰੁਕ ਕੇ ਨਹੀਂ, ਚੱਲਦੇ ਚੱਲਦੇ ਖਾਏ ਸੀਗੇ। ਬਾਕੀ ਉਹ ਬਹੁਤ ਸਵਾਦ ਸੀਗੇ, ਉਹਨਾਂ 'ਚ ਨਿੰਬੂ ਜਿਹਾ ਪਾਇਆ ਹੋਇਆ ਸੀਗਾ, ਬੜੇ ਘੈਂਟ ਲੱਗਦੇ ਸੀ ਨਾ।
ਬਹੁਤ ਵਧੀਆ ਬਣਾਉਂਦੇ। ਸਹੀ ਗੱਲ, ਸਹੀ ਗੱਲ ਆ, ਬਹੁਤ ਵਧੀਆ ਬਣਾਏ।
ਹਾਂ, ਐਂਡ ਲਵਾਤੀ। ਬਾਕੀ ਆਪਾਂ ਨਾ ਕੁਛ ਰਾਸਤੇ ਵਿੱਚ ਨਾ ਕੋਈ ਮਿੱਠਾ ਲੈਂਦੇ ਹਾਂ, ਜਿਵੇਂ ਕਿ ਕੋਈ, ਹਾਂ
ਬਾਕੀ ਹਾਂ, ਬਾਕੀ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ।
ਹਾਂ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ।
ਸਤਿ ਸ੍ਰੀ ਅਕਾਲ।
ਕਾਲ
ਸੰਗਤ ਆ ਰਹੀ ਦਰਸ਼ਨ ਕਰਨ।
ਪੂਰੇ ਜੋਸ਼ 'ਚ ਮਿੱਤਰ, ਸੰਗਤਾਂ ਜਿੰਨੀ ਵੀ ਸੰਗਤ ਹੈਗੀ ਪੂਰੇ ਜੋਸ਼ 'ਚ ਹੈ, ਜਕਾਰੇ ਬੁਲਾਉਂਦੀ ਆ ਰਹੀ ਹੈ। ਮੁੜਦੇ ਹੋਏ ਅਸੀਂ ਵੀ ਦੇਖਾਂਗੇ ਟਰਾਈ ਕਰਕੇ, ਕਿਉਂਕਿ ਹਜੇ ਤਾਂ ਬੁਰਾ ਹਾਲ ਹੀ ਹੈ।
ਹਾਂ,
ਬਾਕੀ ਅਸੀਂ ਪੋਜ਼ੀਟਿਵ ਬੰਦੇ ਆ, ਨੈਗੇਟਿਵਿਟੀ ਤੋਂ ਦੂਰ ਆ।
ਰੁਕਣਾ ਨਹੀਂ,
ਅਸੀਂ ਚੱਕ ਦੇਣੇ ਨੇ ਫੱਟੇ।
ਬਸ ਥੋੜਾ ਰਹਿ ਗਿਆ ਕੰਮ ਸਾਡਾ।
ਜਿੰਨਾ ਤੁਰਾਂਗੇ ਨਾ ਉਨਾ ਹੀ ਸਰੀਰ ਹੁਣ ਤੰਗ ਹੋ ਜੂ ਜਿੰਨਾ ਹੋਣਾ, ਪਰ ਫਿੱਟ ਰਹੂਗਾ।
ਤੰਗ ਹੁਣ ਬਾਡੀ ਵਾਰਮ ਅਪ ਹੋ ਗਈ ਆ, ਬਸ ਚੱਲ ਰਹੇ ਹੁਣ ਹੌਲੀ ਹੌਲੀ।
ਹਾਂ, ਬੋਡੀ ਵਰਕ। ਹਾਂ, ਵੈਸੇ ਮੈਨੇ ਵੀ ਇਹੀ ਸੋਚਿਆ ਸੀ, ਗੋਬਿੰਦ ਘਾਟੀ ਤੋਂ ਤਾਂ ਉੱਥੇ ਮੈਂ ਜਦ ਚੱਲੇ ਹੀ ਸੀ ਤੇ ਮੇਰੇ ਸਾਹ ਫੁੱਲਣ ਲੱਗ ਗਿਆ ਸੀਗਾ, ਪਰ ਹੁਣ ਸਾਨੂੰ ਲਗਾਤਾਰ ਚੱਲਦਿਆਂ ਨੂੰ 2.5 ਘੰਟੇ ਹੋ ਗਏ, ਕੋਈ ਪ੍ਰੋਬਲਮ ਨਹੀਂ, ਪਰ ਲਗਾਤਾਰ ਚੱਲ ਰਹੇ ਸੀ ਹੌਲੀ ਹੌਲੀ, ਅਸੀਂ ਭੱਜ ਨਹੀਂ ਰਹੇ ਬਿਲਕੁਲ ਵੀ।
ਗੋਬਿੰਦ ਹਾਂ, ਬਸ ਵਧੀਆ ਚੱਲ ਰਿਹਾ। ਬਾਹਰ
ਬਾਕੀ ਸਾਨੂੰ ਦਿਖ ਨਹੀਂ ਰਿਹਾ, ਪਰ ਸਾਨੇ ਬਹੁਤ ਦੂਰ ਜਾਣਾ ਉੱਥੇ।
ਬਾਰਿਸ਼ ਚੱਲ ਪਈ ਆ
ਪਰ ਬਾਕੀ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ ਜਿਹੜੀ ਕਿ ਬਹੁਤ ਵਧੀਆ ਲੱਗ ਰਹੀ ਹੈ। ਪਾਉਣ ਨੂੰ ਤੇ ਅਸੀਂ ਉਹ ਰੇਨਕੋਟ ਜੇ ਵੀ ਪਾ ਸਕਦੇ ਹੈਗੇ, ਪਰ ਨਹੀਂ, ਹਜੇ ਠੀਕ ਆ, ਆਨੰਦ ਲੈ ਰਹੇ ਹਾਂ ਥੋੜ੍ਹੀ ਥੋੜ੍ਹੀ ਬਾਰਿਸ਼ ਦਾ।
ਹਜੇ, ਬਸ ਅਸੀਂ ਆਨੰਦ ਲੈ ਰਹੇ ਹਾਂ। ਬਾਕੀ ਸੰਗਤਾਂ ਆ ਰਹੀਆਂ, ਕੁਛ ਜਾ ਰਹੀਆਂ।
ਬਾਕੀ ਸੰਗਤਾਂ ਆ ਰਹੀਆਂ ਨੇ, ਕੁਝ ਜਾ ਰਹੀਆਂ ਨੇ। ਹਾਏ ਹਾਏ, ਗੱਲਬਾਤ ਕਰਦੇ ਰਵਾਂਗੇ ਤੁਹਾਡੇ ਨਾਲ।
ਬਾਕੀ ਇੱਕ ਇਹਨਾਂ ਤੋਂ ਬਚ ਕੇ ਖੱਚਰਾਂ ਤੋਂ, ਇਹ ਬੰਦੇ ਨੂੰ ਵੇਖ ਕੇ ਬੰਦੇ ਵੱਲ ਆਉਂਦੀਆਂ ਸਿੱਧੀਆਂ, ਪਰੇ ਨਹੀਂ ਹਟਦੀਆਂ।
ਹਾਂ ਹਾਂ,
ਉਹ
ਕਿਹੜੀ ਸਾਈਡ ਹੋਈਏ?
ਇੱਧਰ ਆ ਜਾਓ ਜੀ। ਫਾਈਨਲੀ ਚੱਲਦੇ ਚੱਲਦੇ ਹਨਾ, ਅੱਗੇ ਦਾ ਜਿਹੜਾ ਵਿਊ ਹੈ ਬਹੁਤ ਸੋਹਣਾ ਹੈਗਾ। ਅੱਗੇ ਇੱਕ ਪੁਲ ਆ ਗਿਆ, ਉਹ ਪੁਲ ਦੇ ਉੱਤੋਂ ਦੀ ਆਪਾਂ ਕ੍ਰੋਸਿੰਗ ਕਰਾਂਗੇ। ਬਣੇ ਰਹੋ ਚੈਨਲ ਨਾਲ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਕਿ ਕੀ ਕੀ ਆ। ਬਾਕੀ ਉਰੇ ਤੱਕ ਦਾ ਸਫ਼ਰ ਤਾਂ ਬਹੁਤ ਘੈਂਟ ਹੈਗਾ। ਆਪਾਂ ਨੇ ਤੁਹਾਡੇ ਨਾਲ ਵਧੀਆ ਵਧੀਆ ਗੱਲਾਂ ਵੀ ਕਰੀਆਂ ਤੇ ਵਧੀਆ ਵਧੀਆ ਤੁਹਾਨੂੰ ਵਿਊ ਵੀ ਦਿਖਾਇਆ। ਤਾਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ ਹਨਾ, ਕਿੰਨਾ ਮਨ ਖੁਸ਼ ਹੁੰਦਾ। ਤਾਂ ਚਲੋ ਇਹਨੂੰ ਅੱਖਾਂ 'ਚ ਵੀ ਕੈਪਚਰ ਕਰਦੇ ਹਾਂ ਥੋੜੇ ਟਾਈਮ ਦੇ ਲਈ। ਤਾਂ ਗਾਇਸ ਉੱਥੇ ਨਾ ਇੱਕ ਟੁੱਟਿਆ ਹੋਇਆ ਪੁਲ ਪਿਆ ਹੈਗਾ, ਉਹਦੀ ਜਗ੍ਹਾ ਤੇ ਮੈਨੂੰ ਲੱਗਦਾ ਉਹ ਦੂਜਾ ਪੁਲ ਬਣਾਇਆ ਹੈਗਾ ਸ਼ਾਇਦ, ਉਹ ਨਵਾਂ ਬਣਾਇਆ। ਹਾਂ, ਤੇ ਬਾਕੀ ਇੱਧਰ ਦਾ ਵਿਊ ਤਾਂ ਬਹੁਤ ਸੋਹਣਾ ਹੈਗਾ। ਮੈਡਮ ਉਹਨਾਂ ਲਈ
ਯਾਤਰਾ ਕਰਦੇ ਹੋਏ ਸ਼ਰਧਾਲੂ, ਯਾਤਰਾ ਕਰਦੇ ਹੋਏ ਸ਼ਰਧਾਲੂ।
ਕੁਦਰਤ ਦੇ ਨਜ਼ਾਰੇ ਨੇ, ਹਾਂ ਕਰਿਸ਼ਮਾ ਕਹਿ ਸਕਦੇ ਹਾਂ। ਅੱਗੇ ਦੇਖੋ,
ਓਏ ਮੈਡਮ ਨੇ ਕਹਿੰਦੇ ਹੌਸਲਾ ਬੜਾ ਦਿੱਤਾ ਸਾਨੂੰ, ਚਾਰ ਧਾਮ ਕਰ ਆਏ ਆਪਾਂ, ਇੰਜ ਨਹੀਂ ਕਰ ਸਕਦੇ।
ਹਾਂ ਹਾਂ, ਵਾਓ ਖੂਬਸੂਰਤ ਗਾਇਸ, ਛੋਟਾ ਜਿਹਾ ਪੁਲ ਕ੍ਰਾਸ ਕਰ ਰਹੇ ਹੈਗੇ ਤੇ ਬਹੁਤ ਸੋਹਣਾ ਲੱਗ ਰਿਹਾ। ਤਾਂ ਗਾਇਸ ਇੱਥੋਂ ਤੁਹਾਨੂੰ ਪੁਲ ਦਿਖਾਣਾ, ਦੇਖੋ ਕਿੰਨਾ ਸੋਹਣਾ ਹੈਗਾ। ਹੋ ਰੁਕ ਦੇਂਗੇ ਚਾਹ ਪੀਣ ਵਾਸਤੇ, 5-10 ਮਿੰਟ ਲਈ ਰੁਕਾਂਗੇ,
ਰੁਕਾਂਗੇ ਨਹੀਂ, ਬਸ ਖੜ ਕੇ ਪੀਵਾਂਗੇ, ਫੇਰ ਚੱਲਣ ਲੱਗ ਪਾਂਗੇ।
ਖੜ ਕੇ ਪੀਵਾਂਗੇ, ਫੇਰ ਚੱਲਣ ਲੱਗ ਪਾਵਾਂਗੇ। ਸਹੀ ਗੱਲ ਹੈ, ਰੈਸਟ ਨਹੀਂ ਕਰਦੇ, ਥੋੜਾ ਟਾਈਮ ਲਈ ਰੁਕਾਂਗੇ, ਰੁਕਦੇ ਨਹੀਂ, ਚੱਲਦੇ ਜਾਂਦੇ। ਹੋ ਇੱਥੇ ਅਸੀਂ ਰੁਕਾਂਗੇ ਹੁਣ। ਇੱਥੇ ਬੜਾ ਘੈਂਟ ਆ, ਵਧੀਆ ਬਣਾਇਆ ਹੋਇਆ ਹੋਟਲ ਇਹ ਵੀ। ਤੇ ਚਾਹ ਪੀਵਾਂਗੇ ਤੇ ਨਾਲ ਕੁਛ ਖਾਈਏ, ਰਹਿਣ ਦੇ ਖਾਣ ਨੂੰ ਤਾਂ ਮੈਂ ਕਹਿੰਦਾ ਖਾਈ ਖਾਣਾ।
ਬਸ ਠੀਕ ਹੀ ਆ।
ਹਾਂ ਚਲੋ ਠੀਕ ਹੈ।
ਤਾਂ ਫਾਈਨਲੀ ਗਾਇਜ਼, ਅਸੀਂ ਜਿਹੜੀ ਚਾਹ ਪੀਣ ਲੱਗ ਰਹੇ ਹਾਂ, ਉਹ ਵੀ ਖੜ ਕੇ ਪੀਣ ਲੱਗ ਰਹੇ ਹਾਂ, ਤੁਰਦੇ ਫਿਰਦੇ, ਤਾਂ ਕਿ ਅਸੀਂ ਇੱਕ ਜਗ੍ਹਾ ਤੇ ਰੁਕੀਏ ਨਾ, ਕਿਉਂਕਿ ਸਾਨੇ ਸਾਰਾ ਟਰੈਕ ਤੁਰਦੇ ਤੁਰਦੇ ਪਾਰ ਕਰਨਾ ਹੈ, ਆਰਾਮ ਨਹੀਂ ਕਰਨਾ ਬਿਲਕੁਲ ਵੀ ਰਾਸਤੇ ਦੇ ਵਿੱਚ। ਤਾਂ ਫਾਈਨਲੀ ਥੋੜ੍ਹਾ ਜਿਹਾ ਸਰੀਰ ਨੂੰ ਐਨਰਜੀ ਦੇਣ ਵਾਸਤੇ ਚਾਹ ਬਣਵਾਈ ਸੀ ਤੇ ਚਾਹ ਪੀ ਕੇ ਦੁਬਾਰਾ ਫਿਰ ਤੋਂ ਚੱਲ। ਬਾਕੀ ਉਰੇ ਸ਼ੇਰੂ ਹੋਰੀ ਫਿਰਦੇ ਨੇਗੇ। ਤਾਂ ਇੱਕ ਕੱਪ ਚਾਹ ਪੀਣ ਤੋਂ ਬਾਅਦ ਯਾਤਰਾ ਫੇਰ ਕਰ ਲਈ ਸਟਾਰਟ ਹੈ। ਤੇ ਜੇ ਤੁਹਾਨੂੰ ਦਿਖਾਈਏ ਅੱਗੇ ਦਾ ਵਿਊ ਤਾਂ ਹੋਰ ਵੀ ਨੈਕਸਟ ਲੈਵਲ ਹੋਣ ਵਾਲਾ, ਕਿਉਂਕਿ ਅੱਗੇ ਉੱਪਰਲੇ ਪਹਾੜ ਨੇ ਜਿਹੜੇ ਉਹ ਬੱਦਲਾਂ ਦੇ ਵਿੱਚ ਨੇ। ਬਾਕੀ ਅਸੀਂ ਨੇ ਆਹ ਕ੍ਰੋਸਿੰਗ ਕਰਨੀ ਹੈ ਨਾ ਹੁਣ, ਹਾਂ, ਫਲਾਈਓਵਰ ਕ੍ਰਾਸ ਕਰਨਾ ਫਿਰ ਆਣਾ ਆਨੰਦ।
ਹਾਂ,
ਹੋਰ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਕਿੱਥੋਂ ਆਏ ਮੇਰੇ ਵੀਰ?
ਅਸੀਂ ਪਟਿਆਲਾ ਜੀ।
ਅਸੀਂ ਅੰਮ੍ਰਿਤਸਰੋਂ ਪੈਦਲ ਯਾਤਰਾ, ਪੈਦਲ ਯਾਤਰਾ।
ਅੰਮ੍ਰਿਤਸਰੋਂ? ਬਾਈ ਜੀ ਆਪਣੇ ਅੰਮ੍ਰਿਤਸਰੋਂ ਹੀ ਨੇ।
ਵੈਰੀ ਗੁੱਡ। ਕਿਹੜਾ ਪਿੰਡ ਹੀ?
ਵੀਰ ਮੈਂ ਖੰਡ ਵਾਲੇ ਦਾ ਛਾੜੇ।
Very good.
ਹਾਂ, ਹੁਣ ਦੇਖਿਆ ਜੀ।
ਬਾਬਾ ਬਕਾਲਾ ਸਾਹਿਬ।
ਅੱਛਾ,
ਓਯੋ, ਇਧਰ ਵੀ ਖੰਡ ਵਾਲੇ ਹੀ ਆ।
ਹਾਏ
ਹਾਂ,
ਬਾਬਾ ਹੀ ਇਕੱਲਾ ਗੁੜ ਵਾਲਾ।
ਨਹੀਂ ਜਾਨ, ਆਪਣੀ ਪੈਦਲ ਯਾਤਰਾ ਆਪਣੀ ਸੰਗਤ ਮਗਰ ਆਉਂਦੀ ਆ।
ਅੱਛਾ,
ਉਥੋਂ ਪਿੱਛੋਂ ਹੀ ਕਿਦੋਂ ਤੋਂ ਤੁਰੇ ਜੇ?
ਹਾਂ, ਉੱਥੋਂ ਪੈਦਲ ਹੀ ਆਏ ਬਾਈ ਅਸੀਂ 14 ਤਰੀਕ ਦੇ।
ਕੀ ਖਾਂਦੇ ਹੋ?
ਬਾਈ ਖਾਣਾ ਵੀ ਆ ਜੋ ਖਾਈਦਾ ਵਾ, ਦੁੱਧ ਪੀਦਾ, ਇਹ
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਆ ਹਾਜਮੋਲਾ ਇਹ।
ਹਾਜਮੁੱਲਾ
ਹਾਜਮੋਲਾ ਖਾਂਦੇ।
ਅੱਛਾ, ਮਤਲਬ 14 ਦੇ ਚੱਲੇ ਫਿਰ, ਮਤਲਬ ਚੱਲ ਗਏ ਫਿਰ ਸਟੇਜ ਚੱਲ।
ਚੋ ਅੱਜ ਪੂਰਾ 20 ਦਿਨ ਹੋ ਗਏ ਆ।
ਅੱਛਾ,
ਹਾਂ।
ਅੱਜ ਅਸੀਂ ਜੋਸ਼ੀ ਮਠ ਤੋਂ ਚੱਲੇ ਸੋਚ। ਅੱਛਾ, ਠੀਕ ਹੈ, ਠੀਕ ਹੈ, ਓਕੇ। ਹੈਗਾ ਜੀ, ਆਪਾਂ ਸਮੇਂ ਦਾ ਐਸਟੀਮੇਟ ਲਾਈਏ ਤਾਂ ਸ਼ਾਮ ਦੇ ਸਹੀ ਤਰੀਕੇ ਨਾਲ ਨਹੀਂ ਦਿਖ ਰਿਹਾ, 5, 5:30 ਹੋ ਗਏ, 5:21 ਹੋ ਗਏ। ਘੜੀ ਤੇ ਨਾ ਸਹੀ ਤਰੀਕੇ ਨਾਲ ਨਹੀਂ ਦਿਖਦਾ ਹੈਗਾ, ਕਿਉਂਕਿ ਜਦੋਂ ਆਪਾਂ ਟਾਈਮ ਦੱਸਦੇ ਨਾ, ਇਹਦੇ ਨਾਲ ਇੱਕ ਐਸਟੀਮੇਟ ਜਿਹਾ ਹੋ ਜਾਂਦਾ ਵੀ ਦਿਨ ਦਾ ਕਿ ਸ਼ਾਮ ਦਾ ਟਾਈਮ ਹੈ ਕਿ ਨਹੀਂ। ਤਾਂ ਹੁਣ ਤੁਹਾਨੂੰ ਪਤਾ ਲੱਗ ਜੂਗਾ ਕਿ ਦਿਨ ਢਲਣ ਲੱਗ ਰਿਹਾ। ਕਾਫੀ ਟਾਈਮ ਹੋ ਗਿਆ ਸਾਨੂੰ ਚੱਲਦਿਆਂ ਨੂੰ। ਪਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਨਾ, ਨੈਟਵਰਕ ਬਿਲਕੁਲ ਵੀ ਨਹੀਂ ਆਉਂਦਾ ਇੱਧਰ। ਜੇ ਕਹੀਏ ਆਪਾਂ ਆਪਣੇ ਪਰਿਵਾਰ ਨਾਲ, ਆਪਣੇ ਫੈਮਿਲੀ ਮੈਂਬਰਾਂ ਨਾਲ ਗੱਲ ਕਰ ਲਾਂਗੇ ਇੱਥੋਂ, ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਨੈਟਵਰਕ ਜ਼ੀਰੋ, 1% ਵੀ ਨੈਟਵਰਕ ਨਹੀਂ ਆਉਂਦਾ ਹੈਗਾ। ਤੇ ਬਾਕੀ ਹੌਲੀ ਹੌਲੀ ਸਾਨੇ ਹੁਣ ਪੁਲ ਦੇ ਉੱਤੇ ਦੀ ਚੜ੍ਹ ਜਾਣਾ।
ਇੱਕ ਗੱਲ ਹੋਰ ਪਤਾ ਲੱਗਿਆ, ਜਿਹੜੇ ਇੱਥੋਂ ਦੇ ਜਿਹੜੇ ਡੇਲੀ ਲੈ ਕੇ ਜਾਂਦੇ ਆ, ਉਹਨਾਂ ਦੱਸਿਆ ਕਿ ਜੇ ਬੰਦਾ ਝੁੱਕ ਕੇ ਚੱਲਦਾ ਤੇ ਜ਼ੋਰ ਘੱਟ ਲੱਗਦਾ।
ਹਾਂ, ਤਾਂ ਗਾਇਸ ਸੱਚੀਓ ਬਹੁਤ ਜ਼ੋਰ ਘੱਟ ਲੱਗਦਾ ਐਵੇਂ ਚੱਲਣ ਵਾਲੇ ਨਾਲ। ਖੜਨਾ ਤਾਂ ਬਿਲਕੁਲ ਵੀ ਨਹੀਂ ਸਾਨੇ, ਚੱਲਦੇ ਰਹੋ ਜੀ। ਤਾਂ ਜੀ ਮੇਰਾ ਮਿੱਤਰ ਲੱਗਿਆ ਗਾ ਹੁਣ, ਜਿਵੇਂ ਆਹ ਬਾਈ ਨੇ ਵਜਨ ਚੱਕ ਰਿਹਾ ਸੀਗਾ, ਇਹਦਾ ਵਜਨ ਚੱਕ ਕੇ ਦੇਖਣ ਲੱਗਿਆ, ਤਜਰਬਾ ਕਰਕੇ ਦੇਖਣ ਲੱਗਿਆ ਵੀ ਇਹਦੇ ਵਿੱਚ ਕਿੰਨਾ ਵਜਨ ਹੁੰਦਾ।
ਅਸੀਂ ਤਜਰਬਾ ਕਰਕੇ ਵੇਖਣਾ ਦੋਨੋਂ ਕੋ ਡਾਲੂਗਾ ਬਸ।
कोई बात नहीं, छोटा कैसे होगा?
ਐਕਸਪੀਰੀਅੰਸ ਕਰਕੇ ਦੇਖ ਰਹੇ ਨਾ।
खासा वजन है।
ਖਾਸਾ ਵਜਨ ਹੈ।
नीचे वो नहीं, ऐसे कर लूंगा ना। वो नहीं गिरता यार। आप वो पकड़ो ना उसको। मेरा डंडा कहाँ है?
ਇਹ ਰਹਾ।
चलो।
ਆਪ ਇਹ ਪਕੜ ਲਓ। ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ।
ਹਾਂ, ਵਜਨ ਚ ਚੱਲਣ ਚ ਆਸਾਨੀ ਹੈ।
ਆਸਾਨੀ ਹੈ। ਅੱਛਾ, ਤੇ ਵਜ਼ਨ ਕਿੰਨਾ ਕੁ ਹੈ? 25-30 ਕਿਲੋ ਹੈਗਾ। ਸੌਖਾ ਕਿ ਔਖਾ?
ਮਜ਼ਾ।
ਔਖਾ ਹੈ ਨਾ। ਕਿੰਨਾ ਵਜ਼ਨ ਚੱਕ ਕੇ ਤੁਰਦੇ ਨੇ ਯਾਰ ਨਾ ਯਾਰ, ਬਹੁਤ। ਹਾਂ ਹਾਂਜੀ, ਸੋਨੂੰ ਕਿਵੇਂ ਲੱਗ ਰਿਹਾ ਹੈ ਤੁਰ ਕੇ ਐਵੇਂ ਸੌਖਾ ਸੌਖਾ? ਹਾਂ, ਅੱਛਾ ਨਹੀਂ ਫੀਲ ਹੋ ਰਹਾ?
हमारा काम यही है।
ਠੀਕ ਹੈ।
ਉਹ
ਪਿੱਛੇ ਪਿੱਛੇ ਤੁਰਨਾ ਔਖਾ।
45 ਸਾਲ ਹੋ ਗਏ, 45 ਸਾਲ, 45 ਸਾਲ।
ਕਿੰਨੇ? 45 ਸਾਲ ਇਸ ਤਰੀਕੇ ਨਾਲ ਜੀ ਐਵੇਂ ਵਜਨ ਚੱਕਦਿਆਂ ਨੂੰ ਕਾਫੀ ਟਾਈਮ ਹੋ ਗਿਆ ਜੀ, ਬਹੁਤ। ਰੱਖ ਦੋ। ਬਚਪਨ ਸੇ ਘੁੰਮ ਰਿਹਾ ਬਾਈ। ਇਹਨਾਂ ਤੋਂ ਬਹੁਤ ਡਰ ਲੱਗਦਾ, ਕਿਉਂਕਿ ਜੇ ਇਹਨਾਂ ਦਾ ਢਿੱਡ ਜਾ ਵੱਜਿਆ ਨਾ ਤਾਂ ਸਿੱਧਾ ਖਤਾਨਾ 'ਚ ਡਿੱਗਾਂਗੇ ਜਾ ਕੇ, ਉਹ ਉੱਥੇ ਜਾ ਕੇ।
ਕੈਸੇ ਹੋ? ਠੀਕ ਠਾਕ ਆ? Very good.
ਇਹ ਆਪਣੇ ਮੰਦਰ ਹੈ।
ਨਹੀਂ, ਆਪਣੇ ਨਹੀਂ ਹੈਗੇ। ਇਹ ਆਪਣੇ ਆ ਜਦੋਂ ਪਰਨਾ ਬੱਧਾ।
ਅੱਛਾ,
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ, ਜਿੱਦਾਂ ਬਾਪੂ ਆਪਣੇ ਜਦੋਂ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੁੰਦੇ ਸੀ, ਉਹਨਾਂ ਦੇ ਕੋਲ ਡੰਡਾ ਹੁੰਦਾ ਸੀ ਜਾਂ ਕੋਈ ਇੱਕ ਡਾਂਗ ਹੁੰਦੀ ਸੀ, ਉਹਦੇ ਉੱਪਰ ਇਦਾਂ ਝੋਲਾ ਟੰਗਿਆ ਹੁੰਦਾ ਸੀ ਉਹਨਾਂ ਨੇ।
ਆ ਲਖਵਿੰਦਰ ਸਿੰਘ ਨੇ ਕੀ ਕਰਿਆ, ਆਪਣੇ ਝੋਲੇ ਨੂੰ ਨਾ, ਆਪਣੇ ਬੈਗ ਨੂੰ ਕਹਿ ਦਈਏ, ਡੰਡੇ ਤੇ ਟੰਗ ਲਿਆ ਪੁਰਾਣੇ ਟਾਈਮ ਵਾਂਗੂ। ਬੜਾ ਘੈਂਟ ਲੱਗ ਰਿਹਾ ਸੀ। ਡੰਡੇ ਤੇ ਟੰਗਣ ਸਾਰ ਦੇਖੋ ਸਾਰਾ ਸਿਸਟਮ ਹੀ ਬਦਲ ਗਿਆ, ਐ ਲੱਗਦਾ ਜਿਵੇਂ ਪੁਰਾਣੇ ਟਾਈਮ 'ਚ ਪਹੁੰਚ ਗਏ ਹੋਈਏ। ਵਧੀਆ ਲੱਗਿਆ ਯਾਰ, ਘੈਂਟ ਲੱਗਦਾ ਨਾ। ਕਰਦੇ ਕਰਾਉਂਦੇ ਕਾਫੀ ਦੂਰ ਆ ਗਏ, ਪਰ ਹਜੇ ਵੀ ਕਾਫੀ ਸਫ਼ਰ ਪਿਆ ਹੈਗਾ। ਹੱਥ ਟੱਚ ਕਰਕੇ ਦੇਖਾਂ ਮੈਂ ਵੀ। ਹੋ ਹਜੇ ਤਾਂ ਆਪਾਂ ਨੇ, ਹਾਂ ਯਾਰ ਸਹੀ ਗੱਲ ਹੈ, ਹੁਣ ਮਹਿਸੂਸ ਹੋਇਆ ਨਿਰੀ ਬਰਫ ਹੀ ਆ।
ਇਹ ਫਿਲਮ 'ਚ ਵੀ ਤੁਸੀਂ ਪੰਜਾਬੀ ਫਿਲਮ 'ਚ ਵੀ ਵੇਖਿਆ ਨਾ ਕਿ ਪਤਾ ਨਹੀਂ ਕਿਹੜੀ 'ਚ ਪਾਇਆ ਹੁੰਦਾ ਮਨਿੰਦਰ ਗਿੱਲ ਨੇ ਕਿ ਦਲਜੀਤ ਦੋਸਾਂਝ ਨੇ, ਅੰਗਰੇਜ਼ ਫਿਲਮ 'ਚ ਸ਼ਾਇਦ।
ਦੇਖਦੇ ਹਾਂ ਹਾਂ ਹਾਂ। ਤਗਾ ਉਰੋਂ ਤੋਂ ਦੇਖ ਲਓ, ਸਿੱਧੀ ਚੜ੍ਹਾਈ ਆ ਗਈ, ਸਿੱਧੀ ਚੜ੍ਹਾਈ ਚੜ੍ਹਨੀ ਆ ਜੀ ਸਾਨੂੰ ਹੋਰ ਵੀ ਉੱਪਰ ਨੂੰ।
ਮੁੜ ਕੇ ਮੈਨੂੰ ਕਹਿੰਦਾ ਰੂਮ ਲੈਣੀ ਆ। ਚਲੋ ਉੱਥੇ ਚਲ ਗਿਆ ਰੂਮ ਲੈਣ ਹੈ।
2 ਰਹਿ ਗਿਆ ਬਾਈ, ਲਿਆ ਵਿੱਚ ਯਾਰ ਸਾਨੂੰ।
ਹਾਂਜੀ ਜ਼ਰੂਰ ਜੀ।
ਆ ਬਾਈ ਮਿਲੇ ਆਪਾਂ ਨੂੰ।
ਹਾਂਜੀ, ਕਿਹੜਾ ਏਰੀਆ ਬਾਈ?
ਬਾਈ, ਕਿਹੜਾ ਏਰੀਆ ਆਪਣਾ ਵੀਰੇ?
ਮਿਲੇ ਮੇਰੇ ਬਾਈਆਂ ਉਹਨਾਂ ਨੂੰ।
ਰਾਏਕੋਟ।
ਹੋਰ ਜੀ?
ਸਤਿ ਸ਼੍ਰੀ ਅਕਾਲ ਜੀ।
ਰਾਏਕੋਟ ਏਰੀਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਜੀ?
ਹੋਰ ਕੀ ਹਾਲ ਚਾਲ ਹੈ ਵੀਰੇ?
ਬੜੀਆ ਬੜੀਆ।
ਵਧੀਆ, ਠੀਕ ਠਾਕ।
ਪਟਿਆਲਾ ਤੋਂ ਜੀ।
ਪਟਿਆਲਾ।
ਹਾਂਜੀ,
ਯਾਤਰੀ ਆ, ਉਹਨਾਂ ਨੂੰ ਮਾੜਾ ਜਿਹਾ
ਇਹ ਤਾਂ ਬਸ ਚੱਲੀ ਜਾਂਦੇ ਆ।
ਕੋਈ ਨਹੀਂ ਕੋਈ ਨਹੀਂ, ਆਪਣੇ ਆਪਣੇ ਨਾਲ ਹੀ ਨੇ ਇਹ।
ਅੱਛਾ,
ਹਾਂ, ਆਪਣੇ ਨਾਲ ਹੀ ਨੇ ਜੀ।
ਅੱਛਾ, ਹਾਂ, ਸਾਡੇ ਨਾਲ ਹੀ ਆਏ।
ਹਾਂ
ਨਹੀਂ ਵਧੀਆ, 3 ਕਿਲੋਮੀਟਰ ਪੂਰੇ ਰਹਿ ਗਏ।
ਬਲੌਗ ਬਣਾਉਣਾ।
ਹਾਂਜੀ ਹਾਂਜੀ।
ਕਿਹੜਾ ਚੈਨਲ? ਤੁਹਾਡਾ ਚੈਨਲ ਚੁਣਨ ਦਾ ਦੱਸ ਦੇ ਕੀ ਹੈ ਚੈਨਲ ਦਾ ਦੱਸ ਦੇ।
ਬਈ ਲੈ ਲਿਆ ਤੁਹਾਨੂੰ ਬਲੌਗ ਚ, ਇਹੀ ਜੀ ਗੱਲ ਨਹੀਂ, ਤੁਸੀਂ ਆਓਗੇ, ਇਹੀ ਜੀ ਗੱਲ ਨਹੀਂ। ਚੈਨਲ ਦੱਸਦਾ।
ਬਾਈ ਮਿਲੇ ਸਾਨੂੰ ਤਿੰਨ ਚਾਰ ਰਾਏਕੋਟ ਤੋਂ, ਦਰਸ਼ਨ ਕਰਕੇ ਆ ਰਹੇ ਉੱਪਰੋਂ ਗੁਰਦੁਆਰਾ ਸਾਹਿਬ ਤੋਂ। ਉਹ ਦੱਸ ਰਹੇ ਆ ਕਿ ਉੱਪਰ ਨੈਟਵਰਕ ਆ ਰਿਹਾ ਵਾ, ਬਾਕੀ ਅਸੀਂ ਪਹੁੰਚ ਕੇ ਦੱਸਾਂਗੇ ਕਿ ਉੱਤੇ ਨੈਟਵਰਕ ਆਉਂਦਾ ਕਿ ਜਾਂ ਨਹੀਂ।
ਚਲੋ ਹਾਂ ਠੀਕ ਹੈ ਜੀ, ਬਾਕੀ ਦੇਖਦੇ ਹਾਂ। ਬਾਕੀ ਅਸੀਂ Follow me.
Follow me, follow me.
ਨਿੱਕੇ ਨਿੱਕੇ ਕਦਮਾਂ ਦੇ ਨਾਲ ਗਈ ਹੌਲੀ ਹੌਲੀ ਚਿੱਟੇ ਚਿੱਟੇ ਪਹਾੜਾਂ ਤੱਕ ਅਸੀਂ ਤਾਂ ਪਹੁੰਚ ਗਏ, ਪਰ ਹਜੇ ਵੀ ਲਗਭਗ ਕਾਫੀ ਸਫ਼ਰ ਪਿਆ ਹੈਗਾ। ਪਰ ਉਰੋਂ ਨਹੀਂ ਸਮਝ ਆ ਰਿਹਾ ਯਾਰ, ਉਰੋਂ ਜੇ ਕੀ ਹੋ ਗਿਆ, ਮਤਲਬ ਉਰੋਂ ਰਸਤਾ ਖਰਾਬ ਹੋ ਗਿਆ ਇੱਧਰ।
ਲੈਂਡਸਲਾਈਡ ਹੋਈ।
ਹਾਂ ਹੋ ਸਕਦਾ, ਥੋੜ੍ਹਾ ਟਾਈਮ ਲੱਗਦਾ ਮੈਨੂੰ ਹੋਏ ਨੂੰ। ਤੇ ਚਲੋ ਹਾਂ, ਤੇ ਚਲੋ ਆਪਾਂ ਬਾਈਆਂ ਦੇ ਪਿੱਛੇ ਚੱਲਦੇ ਹਾਂ ਫਿਰ ਇਹਨਾਂ ਵਾਂਗੂ
ਕਿਆ ਨਹੀਂ ਜ਼ਿਆਦਾ ਸਬਰ ਤੋਂ ਲੇਕਿਨ ਕਿਉਂਕਿ ਹੌਲੀ ਹੌਲੀ।
ਹੌਲੀ ਹੌਲੀ।
ਨੀਂਦ ਆਏਗੀ।
ਤੇ ਮੈਂ ਸਿੱਧਾ ਸਿੱਧਾ ਬੋਲਦਾ, ਮੈਨੂੰ ਐ ਲੱਗਦਾ।
ਮੈਂ ਵੀ ਅਸੀਂ ਸਾਡੀ ਜਿਆਦੀ ਦੇਸੀ ਆ ਮੈਂ, ਕਿਉਂਕਿ ਸਾਡੀ ਭਾਸ਼ਾ ਜਿਆਦੀ ਹੋਰ ਆ।
ਹਾਂ ਅੱਛਾ,
ਹੋਰ ਬਾਪੂ ਕਿਦਾਂ, ਠੀਕ ਠਾਕ ਜੇ? ਆ ਜਾਓ ਆ ਜਾਓ, ਪਹੁੰਚ ਚੱਲੇ, ਬਸ ਥੋੜਾ ਰਹਿ ਗਿਆ। ਕਿਹੜਾ ਏਰੀਆ ਜੇ?
ਜਿਹੜੇ ਲੋਕ ਯਾਤਰਾ ਕਰ ਰਹੇ ਨੇ ਜ਼ਿਆਦਾਤਰ ਅੰਮ੍ਰਿਤਸਰ, ਤਰਨਤਾਰਨ, ਸਭ ਤੋਂ ਜ਼ਿਆਦਾ ਪਟਿਆਲਾ ਏਰੀਆ, ਤੇ ਹੋਰ ਜੀ ਕਿਹੜੇ ਕਿਹੜੇ ਤੇ?
ਮਾਨਸਾ।
ਮਾਨਸਾ ਜ਼ਿਲ੍ਹਾ।
ਹਾਂ, ਇਹ ਮਿਲਿਆ ਆਪਾਂ ਨੂੰ।
ਤੇ ਹਾਂ ਅਸੀਂ ਨੇ ਕਾਫੀ ਜਣਿਆਂ ਤੋਂ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ, ਉਹਨਾਂ ਨੇ ਲਗਭਗ ਇਹੀ ਦੱਸਿਆ ਕਿ ਅਸੀਂ ਇੱਥੋਂ ਆਏ ਹਾਂ। ਉਰੇ ਆ ਕੇ ਨਾ ਉਹ ਇਹਨਾਂ ਤੋਂ ਬਹੁਤ ਡਰ ਲੱਗਦਾ, ਇਹਨਾਂ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਵੀ ਕਿਤੇ ਫੇਟ ਜੀ ਨਾ ਮਾਰ ਦੇਣ।
ਬਾਕੀ
ਹੁਣ ਹੋ ਗਈ ਬੱਸ, ਮੈਂ ਨਹੀਂ ਚੱਲ ਸਕਦਾ ਇਦੋਂ ਜ਼ਿਆਦੇ, ਮੈਨੂੰ ਤਾਂ ਆਰਾਮ ਕਰਨਾ ਹੀ ਪਊਗਾ। ਤੁਸੀਂ ਜੀ
ਬਈ ਆ ਜਾ, ਕੋਈ ਨਾ, ਹੌਸਲਾ ਰੱਖ, ਪਹੁੰਚਾਂਗੇ ਜ਼ਰੂਰ ਆਪਾਂ, ਹਿੰਮਤ ਨਹੀਂ ਹਾਰਦੇ, ਬਾਕੀ ਕਿਰਪਾ ਬਾਬੇ ਦੀ।
ਮਜ਼ਾਕ ਕਰਦੇ ਸੀ, ਐਨੀ ਛੇਤੀ ਹਿੰਮਤ ਹਾਰਨ ਵਾਲਿਆਂ ਚੋਂ ਨਹੀਂ ਹੈਗੇ, ਚੱਲਾਂਗੇ ਹਾਂ ਸਿਰੇ ਲਾ ਕੇ ਛੱਡਾਂਗੇ ਗੱਲ ਨੂੰ।
ਹਾਂ,
ਮਜ਼ਾਕ ਕਰਦੇ ਸੀਗਾ ਅਸੀਂ, ਅਸੀਂ ਦਬਣ ਵਾਲੇ ਬੰਦਿਆਂ ਦਾ ਚੱਕ ਦੇਣੇ ਨੇ ਫੱਟੇ। ਜਦ ਨਾਲ ਲਖਵਿੰਦਰ ਬਾਈ ਹੋਵੇ ਹੈਂ ਤੇ ਸਫ਼ਰ 'ਚ ਦਬ ਜੀਏ, ਸਮਾਈਲ ਬਾਈ ਦੇ ਫੇਸ ਤੇ ਰਹਿੰਦੀ ਆ, ਪੋਜ਼ੀਟਿਵ ਐਨਰਜੀ ਭਰਪੂਰ ਆ।
ਪੋਜ਼ਿਟਿਵ ਵਾਈਬ।
ਹਾਂ ਪੋਜ਼ੀਟਿਵ ਵਾਈਬ ਪੂਰੀ। ਹਾਂਜੀ
ਸਾਰਿਆਂ ਨੂੰ ਪੁੱਛਿਆ ਵਾ ਵੀ ਕਿਹੜਾ ਏਰੀਆ, ਸਾਰਿਆਂ ਨੇ ਆਪਣਾ ਆਪਣਾ ਏਰੀਆ ਦੱਸਿਆ।
ਹਾਂ ਹਾਂ, ਵੀਰਾ ਸਾਰਿਆਂ ਨੂੰ ਬੁਲਾ ਕੇ ਲੰਘਦਾ, ਸਾਰਿਆਂ ਨੂੰ ਪੁੱਛਦਾ ਵੀ ਤੁਸੀਂ ਕਿੱਥੋਂ ਆਏ ਹੋ, ਕਿਹੜੇ ਕਿਹੜੇ ਏਰੀਏ ਤੋਂ।
ਕਿਹੜਾ ਏਰੀਆ ਜੀ?
ਆਹ ਦੇਖੋ ਵਿੱਚ ਵਿੱਚ ਤਾਂ ਨਾ ਲੱਤਾਂ ਨੂੰ ਐਵੇਂ ਲੱਗਦਾ ਗਾ ਵੀ ਆਪਾਂ ਵੀ ਕੋਈ ਚੱਕਰ ਨਹੀਂ, ਚੱਕ ਦਾਂਗੇ ਫੱਟੇ, ਪਰ ਵਿੱਚ ਵਿੱਚ ਐਵੇਂ ਹੁੰਦਾ ਗਾ ਵੀ ਨਹੀਂ ਯਾਰ ਬਸ ਹੁਣ ਨਹੀਂ ਚੜ੍ਹ ਸਕਦੇ।
ਬਠਿੰਡਾ ਬਾਈ ਦਾ। ਚੱਕ ਦਾਂਗੇ। ਮਾਈਂਡ ਸੈਟ ਜਿਹੜਾ ਇੱਕ ਪੁਆਇੰਟ ਤੇ ਰੱਖ ਲਿਆ ਬਸ ਅਸੀਂ।
ਮਾਈਂਡ ਸੈੱਟ ਕਰਤਾ ਸਾਨੇ ਵੀ ਰੁਕਣਾ ਤੇ ਹੈ ਹੀ ਨਹੀਂ, ਚੱਲਣਾ ਹੀ ਚੱਲਣਾ, ਬਸ ਚੱਲਣਾ ਹੀ ਚੱਲਣਾ।
ਹਾਂ, ਬਸ ਚੱਲਣਾ ਹੀ ਚੱਲਣਾ।